ਰਾਮ ਸਿੰਘ ਜੀ, ਸਿੱਧੀ ਬਿਜਾਈ ਕਰ ਰਹੇ ਹੋ, ਕਦੋਂ ਤੋਂ ਕਰ ਰਹੇ ਹੋ, ਕਿੰਨੇ ਕਿੱਲਿਆਂ ਦੇ ਵਿੱਚ ਤੇ ਅ, ਜਾਣਕਾਰੀ ਦਿਓ ਕਿਸ ਤਰ੍ਹਾਂ ਦੀ ਗੱਲਬਾਤ?
ਸਾਨੂੰ ਹੋ ਗਏ ਜੀ ਅੱਠ ਸਾਲ, ਪਹਿਲਾਂ ਦਸ ਗਿਆਰਾਂ ਕਿੱਲਿਆਂ ਦੀ, ਐਤਕੀ ਪੰਦਰਾਂ ਕਿੱਲਿਆਂ ਦੀ।
ਪਿਛਲੇ ਅੱਠ ਸਾਲਾਂ ਤੋਂ ਸਿੱਧੀ ਬਿਜਾਈ ਕਰ ਰਹੇ ਹੋ, ਕੀ ਅ, ਕ- ਕਈ ਕਿਸਾਨ ਕਹਿੰਦੇ ਨੇ ਕਿ ਸਿੱਧੀ ਬਿਜਾਈ ਦੇ ਕਰਨ ਦੇ ਨਾਲ ਕੱਖ ਜ਼ਿਆਦਾ ਹੁੰਦੇ ਨੇ ਜਾਂ ਫਿਰ ਬਿਮਾਰੀ ਲੱਗ ਜਾਂਦੀ ਹੈ, ਕਿ ਅਜਿਹਾ ਕੁਛ ਹੈ?
ਹਾਂਜੀ। ਨਾ ਜੀ, ਕੱਖਾਂ ਨਾ ਕੰਨੀਆਂ ਤੋਂ ਅਸੀਂ ਔਖੀ ਨਹੀਂ ਹੋਏ ਕਦੇ, ਕੱਖ ਤਾਂ ਮਾਰ ਲੈਂਦੇ ਹਾਂ, ਉਹੀ ਦਵਾਈ ਪੈਂਦੀ ਆ ਆਪਣੀ ਆਮ।
ਹੂੰ। ਆਹ ਮਸ਼ੀਨਰੀ ਆਪਣੀ ਆ ਕਿ ਅ, ਖੇਤੀਬਾੜੀ ਵਿਭਾਗ ਦੇ ਵੱਲੋਂ ਉਪਲਬਧ ਕਰਾਈ ਜਾਂਦੀ ਹੈ?
ਨਾ ਜੀ, ਅਸੀਂ ਤਾਂ ਆਪਦੀ ਲਿਆਏ ਤੇ ਉਹਦੀ ਇੱਕ ਸਾਲ ਕਿਰਾਏ ਤੇ ਬਜਾਏ ਤੇ ਤਿੰਨ ਕਿੱਲੇ, ਦੂਏ ਸਾਲ ਆਪਦੀ ਲਿਆਏ ਤੇ।
ਕਿਸਾਨ ਦੇਖਣਗੇ, ਨੌਜਵਾਨ ਦੇਖਣਗੇ, ਪ੍ਰੇਰਿਤ ਹੁੰਦੇ ਨੇ ਵੀ ਯਾਰ ਹਰਦੀਪ ਬੀਜ ਸਕਦਾ, ਅਸੀਂ ਕਿਉਂ ਨਾ ਬੀਜੀਏ।
ਬਾਈ ਜੀ, ਦੱਸਣਾ ਕਰਦੀ ਅਸੀਂ ਲੇਬਰ ਤਾਂ ਆਪਾਂ ਨੇ ਬਿਜਾਈ ਦੀ ਲੇਬਰ ਬਣੀ ਤੇ ਆਪਾਂ ਪਿਛਲੇ ਸਾਲ ਇੱਕ ਵੀ ਦਿਹਾੜੀਆ ਨਹੀਂ ਲਾਇਆ ਖੇਤ 'ਚ।
ਬਚਤ ਹੁੰਦੀ ਹੈ ਕਿ ਪਾਣੀ ਵੱਧ ਲੱਗਦਾ ਸਿੱਧੀ ਬਿਜਾਈ ਤੇ?
ਪਾਣੀ ਬਾਈ, ਪਾਣੀ ਦੀ ਬਚਤ ਬਚਤ ਵੀ ਹੁੰਦੀ ਆ, ਬਚਤ ਐ ਹੁੰਦੀ ਆ ਜਿਵੇਂ ਇਹਨੂੰ ਪਾਣੀ ਲਾਤਾ ਆਪਾਂ।
ਕਿਸਾਨਾਂ ਨੂੰ ਦੱਸ ਰਹੇ ਹੋ ਕਿ ਸਿੱਧੀ ਬਿਜਾਈ ਦਾ ਕੀ ਫਾਇਦਾ ਤੇ ਜੇਕਰ ਕੱਦੂ ਲਾ ਕੇ ਲ- ਲਾਉਣੇ ਤਾਂ ਉਹਦਾ ਕੀ ਨੁਕਸਾਨ ਹੈ?
ਹਾਂਜੀ ਹਾਂ, ਅਸੀਂ ਕੈਂਪ ਔਰਗਨਾਈਜ਼ ਕਰਦੇ ਹਾਂ ਪਿੰਡਾਂ ਦੇ ਵਿੱਚ।
ਹੂੰ।
ਕੈਂਪਾਂ ਦੇ ਵਿੱਚ ਅਸੀਂ ਸਿੱਧੀ ਬਿਜਾਈ ਦੇ ਸਾਰੇ ਜਿਹੜੇ ਤਰੀਕੇ ਨੇ ਅਤੇ ਸਾਰੇ ਜਿਹੜੇ ਫਾਇਦੇ ਨੇ, ਉਹ ਜਾਣਕਾਰੀ ਦਿੰਦੇ ਹਾਂ ਉਹਨਾਂ ਦੀ।
ਤੱਕ ਕਿੰਨੀ ਕੁ ਸਿੱਧੀ ਬਿਜਾਈ ਹੋ ਚੁੱਕੀ ਹੈ?
ਹੁਣ ਤੱਕ ਲਗਭਗ ਸੱਠ ਸੱਤਰ ਏਕੜ ਦੇ ਕਰੀਬ ਹੋ ਚੁੱਕੀ ਹੈ ਬਲਾਕ ਸੰਗਰੂਰ ਦੇ ਵਿੱਚ, ਬਾਕੀ ਹੋਣੀ ਅੱਗੇ ਤੱਕ।
ਗੱਲ ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ। ਜਿੱਥੇ ਸਰਕਾਰਾਂ, ਖੇਤੀਬਾੜੀ ਵਿਭਾਗ ਲਗਾਤਾਰ ਜ਼ੋਰ ਦੇ ਰਿਹਾ ਕਿ ਜੀਰੀ ਸਿੱਧੀ ਬਿਜਾਈ ਦੇ ਨਾਲ ਕਰੋ, ਪਰ ਉੱਥੇ ਹੀ ਕੁਝ ਪੈਸੇ ਵੀ ਦਿੱਤੇ ਜਾ ਰਹੇ ਨੇ। ਪਰ ਕੁਝ ਕਿਸਾਨ ਅਜਿਹੇ ਵੀ ਨੇ ਜੋ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਸਿੱਧੀ ਬਿਜਾਈ ਕਰ ਰਹੇ ਨੇ। ਗੱਲ ਕਰ ਲੈਂਦੇ ਸੰਗਰੂਰ ਦੇ ਪਿੰਡ ਖੁਰਾਣੇ ਦੀ, ਜਿੱਥੇ ਕਿਸਾਨ ਪਿਛਲੇ ਅੱਠ ਸਾਲਾਂ ਤੋਂ ਸਿੱਧੀ ਬਿਜਾਈ ਕਰ ਰਹੇ ਨੇ ਅਤੇ ਕੀ ਸਿੱਧੀ ਬਿਜਾਈ ਦੇ ਨਾਲ ਕਿੰਨਾ ਕੁ ਲਾਭ ਮਿਲ ਰਿਹਾ, ਕਿੰਨੇ ਕੁ ਪਾਣੀ ਦੀ ਬਚਤ ਹੋ ਰਹੀ ਆ ਤੇ ਜੇਕਰ ਪੈਸਿਆਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾ ਲੱਗ ਰਹੇ ਨੇ ਜਾਂ ਫਿਰ ਘੱਟ ਲੱਗ ਰਹੇ ਨੇ। ਸਾਰੀ ਜਾਣਕਾਰੀ ਦੇ ਲਈ ਸਾਡੇ ਨਾਲ ਅ, ਕਿਸਾਨ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰਾਮ ਸਿੰਘ ਜੀ।
ਰਾਮ ਸਿੰਘ ਜੀ, ਸਿੱਧੀ ਬਿਜਾਈ ਕਰ ਰਹੇ ਹੋ, ਕਦੋਂ ਤੋਂ ਕਰ ਰਹੇ ਹੋ, ਕਿੰਨੇ ਕਿੱਲਿਆਂ ਦੇ ਵਿੱਚ ਤੇ ਅ, ਜਾਣਕਾਰੀ ਦਿਓ ਕਿਸ ਤਰ੍ਹਾਂ ਦੀ ਗੱਲਬਾਤ?
ਸਾਨੂੰ ਹੋ ਗਏ ਜੀ ਅੱਠ ਸਾਲ, ਪਹਿਲਾਂ ਦਸ ਗਿਆਰਾਂ ਕਿੱਲਿਆਂ ਦੀ, ਐਤਕੀ ਪੰਦਰਾਂ ਕਿੱਲਿਆਂ ਦੀ। ਹਾਂਜੀ, ਸਾਨੂੰ ਤਾਂ ਬਹੁਤ ਸੌਖਾ ਲੱਗਦਾ ਜੀ, ਖਰਚਾ ਵੀ ਘੱਟ ਆ, ਪਾਣੀ ਦੀ ਬੱਚਤ। ਹੁਣ ਜੇ ਕੱਦੂ ਕਰਿਆ ਹੁੰਦਾ, ਲਾਈਟ ਨਹੀਂ ਕੱਲ੍ਹ ਆਈ ਤੇ ਭੱਜ ਲੈਂਦੇ ਜਨਰੇਟਰ ਲੈ ਕੇ, ਹੁਣ ਲੋੜ ਹੀ ਨਹੀਂ, ਚਾਹੇ ਦੋ ਦਿਨ ਨਾ ਆਵੇ ਫਿਰ ਵੀ ਸਰ ਜਾਂਦਾ।
ਕੰਪਿਊਟਰ ਕਰਾ ਲਗਾ ਲਵਾਇਆ ਹੋਇਆ ਤੁਸੀਂ ਕੰਪਿਊਟਰ ਹੈ ਨਾ?
ਹਾਂ ਹਾਂਜੀ।
ਅ, ਜੇਕਰ ਮੀਂਹ ਪੈਂਦਾ ਕੀ ਫਿਰ ਦੁਬਾਰਾ ਤੋਂ ਫਿਰ ਲਵਾਉਣਾ ਪੈਂਦਾ ਕੰਪਿਊਟਰ?
ਨਾ ਜੀ, ਦੁਬਾਰਾ ਨਹੀਂ ਲਵਾਉਣਾ ਪੈਂਦਾ, ਸੁਹਾਗਾ ਮਾਰ ਕੇ ਬੀਜ ਦਿੰਦੇ। ਜੇ ਮੀਂਹ ਪੈ ਜਾਂਦਾ, ਸੁਹਾਗਾ ਮਾਰ ਕੇ ਹੀ ਬੀਜ ਦਿੰਦੇ, ਫਿਰ ਫਿਰ ਤਾਂ ਸਮਾਂ ਤੇ ਗਿੱਲ ਚ ਹਰੀ ਹੋ ਜਾਂਦੀ।
ਪਿਛਲੇ ਅੱਠ ਸਾਲਾਂ ਤੋਂ ਸਿੱਧੀ ਬਿਜਾਈ ਕਰ ਰਹੇ ਹੋ, ਕੀ ਅ, ਕ- ਕਈ ਕਿਸਾਨ ਕਹਿੰਦੇ ਨੇ ਕਿ ਸਿੱਧੀ ਬਿਜਾਈ ਦੇ ਕਰਨ ਦੇ ਨਾਲ ਕੱਖ ਜ਼ਿਆਦਾ ਹੁੰਦੇ ਨੇ ਜਾਂ ਫਿਰ ਬਿਮਾਰੀ ਲੱਗ ਜਾਂਦੀ ਹੈ, ਕਿ ਅਜਿਹਾ ਕੁਛ ਹੈ?
ਹਾਂਜੀ। ਨਾ ਜੀ, ਕੱਖਾਂ ਨਾ ਕੰਨੀਆਂ ਤੋਂ ਅਸੀਂ ਔਖੀ ਨਹੀਂ ਹੋਏ ਕਦੇ, ਕੱਖ ਤਾਂ ਮਾਰ ਲੈਂਦੇ ਹਾਂ, ਉਹੀ ਦਵਾਈ ਪੈਂਦੀ ਆ ਆਪਣੀ ਆਮ।
ਹੂੰ। ਹੂੰ।
ਜੇ ਹੋ ਵੀ ਜਾਣ, ਨੌਮੀ ਗੋਰੜ ਹੋ ਜਾਂਦੀ, ਉਹਦੇ ਨਾਲ ਮਰ ਜਾਂਦੇ ਨੇ।
ਹੂੰ
ਜਿਹੜੇ ਵੱਡੇ ਕਰ ਲੈਂਦੇ ਨੇ ਫਿਰ ਉਹ ਤਾਂ ਮਰਦੇ ਨਹੀਂ, ਕੱਖ ਤਾਂ ਮਰ ਜਾਂਦੇ ਨੇ, ਕੱਖਾਂ ਨਾਲ ਔਖਾ ਨਹੀਂ ਹੁੰਦਾ।
ਹੂੰ
ਕਈ ਬੀਜ ਘੱਟ ਪਾ ਲੈਂਦੇ ਨੇ, ਉਹਦੇ ਨਾਲ ਔਖਾ ਹੋ ਜਾਂਦਾ, ਡਾਲ ਲਾਉਣੇ ਪੈਂਦੇ ਨੇ।
ਹੂੰ ਹੂੰ
ਸਾਰਾ ਸੌਖਾ ਰਹਿੰਦਾ ਜੀ, ਸਾਨੂੰ ਤਾਂ ਕੋਈ ਔਖਾ ਨਹੀਂ।
ਸੌਖਾ ਰਹਿੰਦਾ। ਅ, ਜੇਕਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਡੀ ਐਸ ਆਰ ਦੀ ਜਾਂ ਤਕਨੀਕ ਅਪਣਾਈ ਹੋਈ ਆ, ਜੇਕਰ ਮਸ਼ੀਨਰੀ ਦੀ ਗੱਲ ਕੀਤੀ ਜਾਵੇ ਤਾਂ ਮਸ਼ੀਨਰੀ ਆਪਣੀ ਆ ਕਿ ਅ, ਖੇਤੀਬਾੜੀ ਵਿਭਾਗ ਦੇ ਵੱਲੋਂ ਉਪਲਬਧ ਕਰਾਈ ਜਾਂਦੀ?
ਨਾ ਜੀ, ਅਸੀਂ ਤਾਂ ਆਪਦੀ ਲਿਆਏ ਤੇ ਉਹਦੀ ਇੱਕ ਸਾਲ ਕਿਰਾਏ ਤੇ ਬਜਾਏ ਤੇ ਤਿੰਨ ਕਿੱਲੇ, ਦੂਏ ਸਾਲ ਆਪਦੀ ਲਿਆਏ ਤੇ। ਹਾਂਜੀ।
ਪਤਾ ਲੱਗਿਆ ਕਿ ਤੁਸੀਂ ਆਪਣੀ ਜ਼ਮੀਨ ਦੇ ਨਾਲ ਨਾਲ ਹੋਰ ਜ਼ਮੀਨਾਂ ਵੀ ਅ, ਸਿੱਧੀ ਬਿਜਾਈ ਕਰ ਰਹੇ ਹੋ, ਮਾਹਰ ਹੋ ਕਹਿੰਦੇ ਤਕਨੀਕ 'ਚ।
ਹਾਂਜੀ, ਅਸੀਂ ਪਹਿਲੇ ਸਾਲ ਸੌ ਕਿੱਲਾ ਬੀਜਤਾ ਸੀ, ਦੂਏ ਸਾਲ ਘਟ ਗਈ ਤੀ, ਤੀਏ ਸਾਲ ਫੇਰ ਸੌ ਬੀਜਤਾ ਤੀ, ਦੋ ਕਿਤੇ ਚਾਰ ਕਿਤੇ। ਹਾਂਜੀ, ਐਤਕੀ ਵੀ ਦਸ ਬਾਰਾਂ ਕਿੱਲੇ ਤਾਂ ਬੀਜਤੇ ਬਾਹਰ। ਹਾਂਜੀ।
ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਹਜੇ ਵੀ ਅ, ਸਿੱਧੀ ਬਿਜਾਈ ਤੋਂ ਕਿਤੇ ਨਾ ਕਿਤੇ ਭੱਜਦੇ ਨਜ਼ਰ ਆਉਂਦੇ ਨੇ, ਅ, ਕੱਦੂ ਦੇ ਵਿੱਚ ਲੱਗੇ ਹੋਏ ਨੇ, ਕਹਿੰਦੇ ਨੇ ਕਿ ਪਾਣੀ ਬੜਾ ਖਪਤ ਹੁੰਦਾ ਔਰ ਜਦੋਂ ਆਪਾਂ ਸਿੱਧੀ ਬਿਜਾਈ ਨਹੀਂ ਕਰਦੇ, ਸਿੱਧੀ ਬਿਜਾਈ 'ਚ ਬਚਦਾ ਪਾਣੀ ਕਿ ਵ- ਵਾਧੂ ਲੱਗਦਾ?
ਹਾਂਜੀ, ਉਹ ਤਾਂ ਜਦੋਂ ਚਾਰ ਕੁ ਦਿਨ ਲਾਈਟ ਖਰਾਬ ਹੋ ਗਈ, ਆਪੇ ਪਤਾ ਲੱਗ ਜੂ ਕਿਹੜਾ ਸੌਖਾ ਰਹੂ ਹੈ। ਜਦੋਂ ਤੇੜਾਂ ਪਾਟ ਜਾਂਦੀਆਂ, ਉਹ 'ਚ ਪਾਣੀ ਨਹੀਂ ਖੜਦਾ, ਜਦੋਂ ਮਜੱਕਰ ਖੜ ਜਾਂਦਾ। ਹਾਂਜੀ, ਸਾਨੂੰ ਤਾਂ ਸੌਖਾ।
ਸੌਖਾ ਕਹਿੰਦੇ ਨੇ ਕਿ ਸਾਨੂੰ ਸੌਖਾ, ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਸਿੱਧੀ ਬਿਜਾਈ ਤਕਨੀਕ ਨਾਲ ਅਪ- ਜੋ ਬ- ਬੀਜ ਰਹੇ ਆ, ਜੀਰੀ ਦੀ ਗੱਲ ਕੀਤੀ ਜਾਵੇ ਚਾਹੇ ਕਣਕ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਦੇ ਬੇਟੇ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ?
ਹਰਦੀਪ ਸਿੰਘ ਬਾਈ ਜੀ।
ਹਰਦੀਪ ਬਾਪੂ ਜੀ ਕਹਿੰਦੇ ਨੇ ਕਿ ਅੱਠ ਸਾਲ ਹੋ ਗਏ ਪੰਦਰਾਂ ਕਿੱਲਿਆਂ ਦੀ ਬਿਜਾਈ ਕਰ ਰਹੇ, ਸਿੱਧੀ ਬਿਜਾਈ, ਸੌ ਕਿੱਲਾ ਲੋਕਾਂ ਦਾ ਬੀਜਤਾ।
ਹਾਂਜੀ।
ਕਿਸ ਤਰ੍ਹਾਂ ਵੇਖਦੇ ਹੋ, ਨੌਜਵਾਨ ਵੀ ਹੋ, ਕਿਉਂਕਿ ਜਦੋਂ ਸੋਨੂੰ ਅ, ਕਿਸਾਨ ਦੇਖਣਗੇ, ਨੌਜਵਾਨ ਦੇਖਣਗੇ, ਪ੍ਰੇਰਿਤ ਹੁੰਦੇ ਨੇ ਵੀ ਯਾਰ ਹਰਦੀਪ ਬੀਜ ਸਕਦਾ, ਅਸੀਂ ਕਿਉਂ ਨਾ ਬੀਜੀਏ।
ਬਾਈ ਜੀ ਦੱਸਣਾ ਕਰਦੀ ਅਸੀਂ ਲੇਬਰ ਤਾਂ ਆਪਾਂ ਨੇ ਬਿਜਾਈ ਦੀ ਲੇਬਰ ਵੀ ਨਹੀਂ ਤੇ ਆਪਾਂ ਪਿਛਲੇ ਸਾਲ ਇੱਕ ਵੀ ਦਿਹਾੜੀਆ ਨਹੀਂ ਲਾਇਆ ਖੇਤ 'ਚ। ਤੁਸੀਂ ਦੇਖ ਲਓ ਕਿੰਨੀ ਕੁ ਮਿਹਨਤ ਹੋਈ ਹੋਊਗੀ। ਤੇ ਉਦੋਂ ਪਿਛਲੇ ਸਾਲ ਵੀ ਇੱਕ ਵੀ ਨਹੀਂ ਲਾਇਆ ਸੀ। ਮੈਂ ਸੋਲਾਂ ਸਾਲ ਸਰਵਿਸ ਆਰਮੀ ਦੀ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਵੀ ਆ ਕੇ ਬਾਪੂ ਨਾਲ ਹੀ ਖੇਤੀ 'ਚ ਹਾਂ। ਤੇ ਇਸ ਵਾਰ ਆਪਾਂ ਪੰਦਰਾਂ ਕਿੱਲਿਆਂ ਦੀ ਸਿੱਧੀ ਬਿਜਾਈ ਕਰ ਚੁੱਕੇ ਹਾਂ। ਜੇ ਏਕੜਾਂ ਦੇ ਹਿਸਾਬ ਨਾਲ ਲਈਏ ਤਾਂ ਸੋਲਾਂ ਏਕੜ ਬਣਦੇ ਆ ਉਹ, ਪੌਣੇ ਪੰਜ ਵਿੱਘਿਆਂ ਵਾਲਾ ਕਿੱਲਾ। ਤੇ ਸਾਨੂੰ ਤਾਂ ਕੋਈ ਔਖਾ ਨਹੀਂ ਲੱਗਿਆ, ਕਿਉਂਕਿ ਜੇਕਰ ਕੱਖ ਹੋ ਵੀ ਜਾਂਦੇ ਆ, ਕੱਖ ਆਪਣੀ ਅਣਗਹਿਲੀ ਨਾਲ ਹੁੰਦੇ ਆ, ਜਦੋਂ ਆਪਾਂ ਦਵਾਈ ਨਹੀਂ ਸਹੀ ਤਰੀਕੇ ਨਾਲ ਪਾਉਂਦੇ, ਉਹ ਆਪਣੀ ਲਾਈ ਹੋਈ 'ਚ ਵੀ ਹੋ ਜਾਂਦੇ ਆ, ਉਹ 'ਚ ਵੀ ਹੁੰਦੇ ਆ। ਤੁਸੀਂ ਦੇਖਿਓ ਆ ਕੇ ਕਦੇ ਵੀਡੀਓ ਬਣਾਇਓ, ਕਈ ਖੇਤਾਂ 'ਚ ਤੁਹਾਨੂੰ ਬਹੁਤ ਕੱਖ ਮਿਲਣਗੇ। ਜਦੋਂ ਆਪਾਂ ਵਿੱਚੇ ਨਹੀਂ ਵੜਨਾ ਖੇਤ ਦੇ, ਫਿਰ ਤਾਂ ਕਿ ਉਹਨੇ ਹੋਣਾ ਹੀ ਹੋਣਾ ਆਪਣੇ ਨੇ। ਜੋ ਕੱਖ ਆ ਇਹ ਧਰਤੀ ਦਾ ਪੁੱਤ ਕਿਹਾ ਜਾਂਦਾ, ਇਹਦਾ ਬੀਜ ਕਦੇ ਵੀ ਨਾਸ ਨਹੀਂ ਹੁੰਦਾ। ਗੋਲਡ ਨਾਂ ਦੀ ਦਵਾਈ ਆ, ਉਹਦੀ ਸਪਰੇਅ ਕਰ ਦਿਓ, ਜਮਾਂ ਖਤਮ ਹੋ ਜਾਂਦਾ। ਤੇ ਤੁਹਾਨੂੰ ਦੱਸਣਾ ਪਹਿਲਾਂ ਵੀ ਮੈਂ ਕੀਤਾ ਸੀ ਵੀ ਚਾਰ ਹਜ਼ਾਰ ਰੁਪਈਆ ਤਾਂ ਲਵਾਈ ਹੀ ਲੱਗਦੀ ਆ, ਤੇ ਉਹ ਤੋਂ ਬਾਅਦ ਕੱਦੂ 'ਚ ਵੀ ਟਰੈਕਟਰ ਨੇ ਵੜਨਾ ਤੇ ਵੱਟਾਂ ਵੀ ਚੇਪਣੀਆਂ ਨੇ। ਇਹ 'ਚ ਹੁਣ ਕੋਈ ਵੱਟ ਨਹੀਂ ਚਾੜਨੀ, ਬਸ ਲਾਤੀ। ਜਦੋਂ ਇਹ ਆਪਣੀ ਵੀਹ ਤੋਂ ਪੱਚੀ ਦਿਨਾਂ ਦੀ ਹੋ ਗਈ, ਉਦੋਂ ਇਹਨੂੰ ਹਲਕਾ ਜਿਹਾ ਰੇਹ ਦੇਣਾ, ਜਿਵੇਂ ਆਪਾਂ ਪਨੀਰੀ ਨੂੰ ਪਾਲਦੇ ਹਾਂ। ਆਹ ਦੇਖੋ ਪਨੀਰੀ ਪਾਲੀ ਹੋਈ ਇੱਥੇ ਲਾਗੇ ਲਾਈ ਹੋਈ ਆ। ਇਹ ਪਨੀਰੀ ਨੂੰ ਜਿਵੇਂ ਰੇਹ ਦੇਣਾ, ਉਵੇਂ ਪਨੀਰੀ ਵਾਂਗੂ ਇਹਨੇ ਵੱਧ ਜਾਣਾ। ਤੇ ਉਦੋਂ ਬਾਅਦ ਜੇ ਇਹ 'ਚ ਕੱਖ ਹੁੰਦੇ ਆ, ਜਦੋਂ ਇਹ ਹਰੀ ਹੋ ਗਈ, ਆਪਾਂ ਉਦੋਂ ਇਹ 'ਤੇ ਦਵਾਈ ਪਾਉਣੀ ਆ ਪਾਣੀ ਦੇ ਨਾਲ।
ਉਹ ਵੀ ਪਾਣੀ ਖੜਾਉਣਾ ਨਹੀਂ, ਉਹਦਾ ਵੀਹ ਤੋਂ ਬਾਈ ਦਿਨ ਅਸਰ ਹੁੰਦਾ। ਉਦੋਂ ਬਾਅਦ ਇਹ ਵੱਡੀ ਹੋ ਜਾਂਦੀ ਆ, ਦੱਬ ਲੈਂਦੀ ਆ ਕੱਖਾਂ ਨੂੰ। ਜੇ ਕੋਈ ਹੁੰਦਾ ਤਾਂ ਵਿੱਚ ਫਿਰਦੇ ਕਈ ਵਾਰ ਗੇੜਾ ਦੇਈਦਾ ਖੇਤ ਦੇ ਵਿੱਚ, ਉਦੋਂ ਪੱਟ ਦਈਦਾ। ਇੰਨੀ ਕੋਈ ਕੱਖਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ, ਸਹੀ ਆ।
ਹਰਦੀਪ, ਜੇਕਰ ਗੱਲ ਕੀਤੀ ਜਾਵੇ, ਸਰਕਾਰ ਵੀ ਲਗਾਤਾਰ ਕਹਿ ਰਹੀ ਹੈ ਕਿ ਪਾਣੀ ਦੀ ਬਚਤ ਕਰੋ, ਪਾਣੀ ਖਤਮ ਹੁੰਦਾ ਜਾ ਰਿਹਾ, ਧਰਤੀ ਦੇ ਥੱਲਿਓਂ ਪਾਣੀ ਮੁੱਕਦਾ ਜਾ ਰਿਹਾ। ਕਹਿ ਰਹੇ ਨੇ ਕਿ ਕਿਸਾਨ ਜੇਕਰ ਜੀਰੀ ਬੀਜਣਾ ਛੱਡ ਦੇਵੇ ਸ਼ਾਇਦ ਪੰਜਾਬ ਬਚ ਸਕਦਾ, ਕੀ ਸਹੀ ਹੈ?
ਜੀਰੀ ਬੀਜਣਾ, ਫਿਰ ਸਰਕਾਰ ਆਪਾਂ ਨੂੰ ਐਮ ਐਸ ਪੀ ਕਾਹਤੇ ਦੇ ਰਹੀ ਹੈ? ਆਪਾਂ ਨੂੰ ਇਹ ਵੀ ਸੋਚਣਾ ਪਊ ਨਾ, ਕਿਸਾਨ ਦਾ ਕੋਈ ਸਾਧਨ ਤਾਂ ਬਣਾਉਣਾ ਚਾਹੀਦਾ ਵੀ ਆਪਣੀ ਹੈਲਪ ਕਿੱਥੇ ਕਰ ਰਹੀ ਆ। ਜਿਹੜੀ ਆਪਣੀ ਸਰਕਾਰ ਆ ਉਹ ਬਿਆਨਬਾਜ਼ੀ 'ਤੇ ਲੱਗੀ ਹੋਈ ਆ, ਉਹ ਗਰਾਊਂਡ ਲੈਵਲ 'ਤੇ ਨਹੀਂ ਹੈਗੀ। ਤੁਸੀਂ ਆਹ ਸੂਏ 'ਤੇ ਨਿਗਾਹ ਮਾਰ ਲਓ, ਸੂਆ ਜਾਂਦਾ ਆਪਣੇ ਲਾਗੇ ਆਉਂਦੀ, ਅਤੇ ਇਹ ਸੂਆ ਸਿਆਲ 'ਚ ਵੀ ਚੱਲਿਆ, ਸਿਆਲ 'ਚ ਅਤੇ ਨਾਲਾਂ 'ਤੇ ਪਾਣੀ ਨਹੀਂ ਚੜ੍ਹਿਆ।
ਹਫ਼ਤੇ ਹੀ ਆਇਆ।
ਇਹ ਬਕਾਇਦਾ ਤੌਰ 'ਤੇ ਉਹਦੀਆਂ ਮੇਰੇ ਕੋਲ ਫੋਟੋਆਂ ਵੀ ਪਈਆਂ ਨੇ। ਅਤੇ ਹੁਣ ਇਹ ਜਦ ਕਿ ਮਈ 'ਚ ਇਹ ਆਉਣਾ ਚਾਹੀਦਾ ਸੀ, ਇਹ ਮਈ ਤੋਂ ਬਾਅਦ ਹੁਣ ਇਹਦੀ ਜੂਨ 'ਚ ਸਫਾਈ ਚੱਲ ਰਹੀ ਆ। ਹੁਣ ਇਹ ਹੁਣ ਜੀਰੀ ਦਾ ਟਾਈਮ ਹੋ ਗਿਆ, ਹੁਣ ਸਿੰਜਾਈ ਹੋਣੀ ਸੀ, ਵਾਹਨਾਂ ਦੀ ਰੌਣੀ ਹੋਣੀ ਸੀ, ਜਿਹਨੂੰ ਰੌਣੀ ਕਹਿੰਦੇ ਆਪਣੇ ਕਣਕ ਦੀ ਵਾਢੀ ਤੋਂ ਬਾਅਦ ਆ, ਉਹ ਰੌਣੀ ਕਿੱਥੇ ਸੂਏ ਤੋਂ ਹੋਣੀ ਸੀ, ਕਿੱਥੇ ਮੋਟਰਾਂ ਚਲਾ ਕੇ ਹੋਈ ਆ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਅਸੀਂ ਬਿਆਨਬਾਜ਼ੀ 'ਤੇ ਨਾ ਰਹੀਏ, ਗਰਾਊਂਡ ਲੈਵਲ 'ਤੇ ਆਈਏ। ਜਿਹਦੀ ਸਫਾਈ ਕਰਾਉਣੀ ਆ, ਜਦੋਂ ਅਪ੍ਰੈਲ ਮਹੀਨਾ ਪੂਰਾ ਉਹਨਾਂ ਕੋਲ ਸਫਾਈ ਦਾ, ਫਰਵਰੀ ਫਰਵਰੀ ਤਕਰੀਬਨ ਇੱਕ ਮਾਰਚ ਨੂੰ ਪਾਣੀ ਲਾ ਦਿੰਦਾ ਕਿਸਾਨ ਲਾਸਟ, ਇੱਕ ਨਹੀਂ ਤਾਂ ਦਸ ਨੂੰ, ਅਤੇ ਉਦੋਂ ਬਾਅਦ ਇਹ ਸੂਆ ਬੰਦ ਹੋ ਜਾਣਾ ਚਾਹੀਦਾ ਅਤੇ ਨਾਲਾਂ ਵੱਡੀਆਂ ਹੋਣੀਆਂ ਚਾਹੀਦੀਆਂ ਨੇ। ਜੋ ਨਾਲਾਂ ਉੱਚੀਆਂ ਨੇ ਇਹ 'ਤੇ ਬਕਾਇਦਾ ਤੌਰ 'ਤੇ ਜੋ ਲੀਡਰ ਐਮ ਐਲ ਏ ਬਣਦੇ ਆ ਆਪਣੀਆਂ ਵੋਟਾਂ ਲੈ ਕੇ, ਉਹਨਾਂ ਨੂੰ ਆ ਕੇ ਚੈੱਕ ਕਰਨੀ ਚਾਹੀਦੀ ਆ, ਕਿਉਂਕਿ ਜੋ ਇੱਕ ਆਮ ਬੰਦਾ ਉਹਨੇ ਵੋਟ ਉਹਨਾਂ ਨੂੰ ਤਾਂ ਦਿੱਤੀ ਆ, ਉਹਨਾਂ ਨੂੰ ਡਿਊਟੀ ਬਖਸ਼ੀ ਆ ਵੀ ਲੋਕਾਂ ਦੀ ਹੁਣ ਤੁਸੀਂ ਸੇਵਾ ਆ ਕੇ, ਉਹ ਪੰਜ ਸਾਲਾਂ ਬਾਅਦ ਕਹਿੰਦੇ ਆ ਵੀ ਅਸੀਂ ਸੇਵਾ ਕਰਾਂਗੇ, ਉਦੋਂ ਬਾਅਦ ਸੇਵਾ ਤੋਂ ਮੁ- ਮੁਕਤਰ ਹੋ ਜਾਂਦੇ ਆ, ਉਹ ਆਪਣਾ ਆਪਣੇ ਬੰਗਲਿਆਂ 'ਚ ਏ ਸੀ ਲਾ ਕੇ ਬੈਠੇ ਰਹਿੰਦੇ ਆ, ਕਿਸੇ ਦੀ ਸਾਰ ਨਹੀਂ ਲੈਂਦੇ। ਇਹ ਹਰ ਇੱਕ ਦਾ ਫਰਜ਼ ਬਣਦਾ ਕਿ ਆ ਕੇ ਦੇਖੇ, ਬਿਆਨਬਾਜ਼ੀ 'ਤੇ ਨਾ ਰਹੇ।
ਜੇਕਰ ਸਿੱਧੀ ਬਿਜਾਈ ਦੀ ਗੱਲ ਕੀਤੀ ਜਾਵੇ ਜਾਂ ਫਿਰ ਜਿਸ ਤਰ੍ਹਾਂ ਸਾਹਮਣੇ ਦੇਖ ਰਹੇ ਹਾਂ ਬਾਈ ਵਾਹੁਣ ਲੱਗੇ ਪਏ ਨੇ ਹਨਾ, ਤੇ ਕਿੰਨਾ ਕੁ ਪਾਣੀ ਦੀ ਆਪਾਂ ਗੱਲ ਕਰਦੇ ਹਾਂ, ਕਰਕੇ ਪਾਣੀ ਦੇ ਉੱਤੇ ਗੱਲ ਚੱਲ ਰਹੀ ਆ, ਕਿੰਨੀ ਕੁ ਬਚਤ ਹੁੰਦੀ ਹੈ? ਬਚਤ ਹੁੰਦੀ ਹੈ ਕਿ ਪਾਣੀ ਵੱਧ ਲੱਗਦਾ ਸਿੱਧੀ ਬਿਜਾਈ ਤੇ?
ਪਾਣੀ ਬਈ, ਪਾਣੀ ਦੀ ਬਚਤ ਬਚਤ ਵੀ ਹੁੰਦੀ ਆ। ਬਚਤ ਐਂ ਹੁੰਦੀ ਆ, ਜਿਵੇਂ ਇਹਨੂੰ ਪਾਣੀ ਲਾਤਾ ਆਪਾਂ, ਪਹਿਲਾਂ ਪਾਣੀ ਲਾਇਆ ਇਹਨੂੰ, ਉਦੋਂ ਬਾਅਦ ਹਫ਼ਤੇ ਬਾਅਦ ਪਾਣੀ ਲਾਉਣਾ ਆਪਾਂ, ਅਤੇ ਹਫ਼ਤੇ ਬਾਅਦ ਪਾਣੀ ਲਾਉਣਾ ਅਤੇ ਹਫ਼ਤੇ ਹਫ਼ਤੇ ਦੇ ਰੂਟੀਨ 'ਤੇ ਪਾਣੀ ਚੱਲੀ ਜਾਂਦਾ। ਇਹ ਖੇਤਾਂ 'ਚ ਪਾਣੀ ਭਰ ਕੇ ਖੜ੍ਹਾ ਦੇਣਾ ਉਹਨਾਂ ਨੇ, ਕੱਦੂ ਕਰਨਾ, ਪਾਣੀ ਸੁੱਕਣ ਨਹੀਂ ਦੇਣਾ। ਅਤੇ ਉਦੋਂ ਬਾਅਦ ਜੇ ਕਿਤੇ ਆਪਣੀ ਅਚਾਨਚੱਕ ਲਾਈਨ ਫਾਲਟ ਹੋ ਗਈ ਗਰਮੀ ਦੇ ਕਾਰਨ ਜਾਂ ਆਪਣੇ ਮੋਟਰ ਨੂੰ ਕੋਈ ਖਰਾਬੀ ਆ ਗਈ, ਤਾਂ ਇਹ ਜੀਰੀ ਸੋਕਾ ਨਹੀਂ ਮੰਨਦੀ। ਇਹਨੂੰ ਚਾਹੇ ਪੰਦਰਾਂ ਦਿਨ ਪਾਣੀ ਨਾ ਦਿਓ, ਵੀਹ ਦਿਨ ਨਾ ਦਿਓ, ਇਹ ਰਹਿ ਜੂਗੀ। ਜੋ ਕੱਦੂ ਵਾਲੀ ਆ ਉਹ ਨਹੀਂ ਕੱਟ ਸਕਦੀ, ਉਹਨੂੰ ਪਾਣੀ ਦੇਣਾ ਹੀ ਪਊ, ਆਪਾਂ ਨੂੰ ਜਨਰੇਟਰ ਲਾਉਣਾ ਪਊਗਾ। ਇਹਦਾ ਸਭ ਤੋਂ ਵੱਡੀ ਖਾਸੀਅਤ ਇਹ ਆ। ਅਤੇ ਬਾਕੀ ਆਪਣੀ ਧਰਤੀ ਦੇ ਰੋਮ ਖੁੱਲ੍ਹਦੇ ਆ, ਪਾਣੀ ਨੀਚੇ ਜਾਣਾ ਚਾਹੀਦਾ। ਆਪਾਂ ਇਹੀ ਕਹਿੰਦੇ ਆ ਵੀ ਨੀਚੇ ਜਾਣ ਦਾ ਸਾਧਨ ਬਣਾਈਏ, ਪਾਣੀ ਉੱਪਰ ਆਵੇ। ਇਹ ਜੇਕਰ ਮੀਂਹ ਵੱਡੇ ਪੈ ਜਾਂਦੇ ਆ ਤਾਂ ਇਹਦੇ ਵਿੱਚ ਥਾਈਂ ਇੱਕ ਨੀਚੇ ਪਾਣੀ ਦਾ ਧਰਤੀ ਦਾ ਲੈਵਲ ਇਹ ਅੱਪ ਕਰ ਸਕਦੀ ਹੈ ਜੀਰੀ, ਨਹੀਂ ਹੋਰ ਕੋਈ ਸਾਧਨ ਨਹੀਂ।
ਅਪ ਕਰ ਸਕਦੇ।
ਆਪਾਂ ਜਿਵੇਂ ਕਹਿੰਦੇ ਆ ਵੀ ਕਮਾਦ ਬੀਜੋ, ਕਮਾਦ ਵੀ ਇਹੀ ਕੰਮ ਕਰਦਾ, ਉਹ ਪਾਣੀ ਥੱਲੇ ਜਾਂਦਾ ਅਤੇ ਕੱਦੂ ਕਰਨ ਨਾਲ ਆਪਣਾ ਜਿਹੜੀ ਪਰਤ ਆ ਉਹ ਟਾਈਟ ਹੋ ਜਾਂਦੀ ਆ।
ਹੂੰ।
ਜਾਮ ਹੋ ਜਾਂਦੀ ਆ। ਉਦੋਂ ਬਾਅਦ ਜਦੋਂ ਕਣਕ ਬੀਜਣੀ ਹੁੰਦੀ ਆ ਆਪਾਂ, ਉਦੋਂ ਆਪਾਂ ਨੂੰ ਜਾਂ ਤਾਂ ਪਤਲਾ ਹਲ ਮਾਰਨਾ ਪੈਂਦਾ ਸਿੰਗਲ, ਵੀ ਥੱਲੇ ਕਣਕ ਦੇ ਵਿੱਚ ਪਾਣੀ ਨਾ ਰੁਕੇ।
ਹੂੰ ਹੂੰ
ਕਣਕ ਦੇ ਵਿੱਚ ਜ਼ਿਆਦਾ ਪਾਣੀ ਰੋਕਣ ਨਾਲ ਕਣਕ ਦੀਆਂ ਡੈਰੀਆਂ ਮਰ ਜਾਂਦੀਆਂ ਨੇ ਜਿੱਥੋਂ ਨੀਵਾਂ ਹੁੰਦਾ ਵਾਹਣ, ਅਤੇ ਉਹ ਮਾਜੂ ਪੈਣ ਦੇ ਕਾਰਨ ਕਣਕ ਦਾ ਨਿਕਾਲ ਘੱਟ ਜਾਂਦਾ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ, ਕਣਕ ਦਾ ਨਿਕਾਲ ਨਹੀਂ ਘਟਦਾ, ਮਣ ਵਿੱਘੇ ਦੀ ਕਣਕ ਵੱਧ ਜਾਂਦੀ ਆ। ਜੀਰੀ ਦਾ ਨਿਕਾਲ ਤਾਂ ਘਟਦਾ ਹੀ ਨਹੀਂ, ਉਹ ਮੌਸਮ ਦੇ ਸਿਰ 'ਤੇ ਆ।
ਹੂੰ
ਦੋ ਸਾਲ ਤਕਰੀਬਨ ਹਰ ਇੱਕ ਖੇਤ ਦਾ ਲਾਈ ਹੋਈ ਦਾ ਵੀ, ਬੀਜੀ ਹੋਈ ਦਾ ਵੀ, ਹਰ ਇੱਕ ਦਾ ਹੀ ਨਿਕਾਲ ਘਟਿਆ, ਉਹ ਮੌਸਮ ਕਾਰਨ ਸੀ।
ਜੀ। ਤਾਂ ਵੀਰੇ ਹਰਦੀਪ, ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਸਿੱਧੀ ਬਿਜਾਈ ਕਰ ਰਹੇ ਹੋ, ਕੀ ਇਸ ਦਾ ਝਾੜ ਵੱਧਦਾ ਘਟਦਾ?
ਬਾਈ ਜੀ ਇਹਦਾ ਬਰਾਬਰ ਹੀ ਰਹਿੰਦਾ ਜੀ, ਮੌਸਮ ਦੇ ਸਿਰ 'ਤੇ ਤੁਹਾਨੂੰ ਦੱਸਿਆ ਵੱਧ ਵੀ ਜਾਂਦਾ। ਆਪਣਾ ਪਿਛਲੇ ਸਾਲ ਇੱਥੇ ਪਾਈਪਲਾਈਨ ਪੈਂਦੀ ਸੀ, ਆਹ ਜਿਹੜੀ ਪਾਈਪਲਾਈਨ ਜਾਂਦੀ ਆ ਇਹ ਪੈਂਦੀ ਸੀ, ਇਹਦੇ ਕਾਰਨ ਇਹ 'ਚ ਮੱਕੀ ਬੀਜ ਲਈ ਸੀ ਦੋ ਕਿੱਲੇ, ਦੋ ਵਿੱਘੇ ਸੀ ਜੇ ਸੁੱਕੀ ਬਿਜਾਈ ਵਾਲੀ, ਅਤੇ ਉੱਧਰ ਆਪਣਾ ਇੱਕ ਕਿੱਲਾ ਬੀਜਿਆ ਹੋਇਆ, ਦੋ ਕਿੱਲੇ ਵਾਹਨ ਉੱਧਰ ਬੀਜਿਆ ਹੋਇਆ ਸੀ, ਢਾਈ ਕੁ ਕਿੱਲੇ ਸੀ ਸੁੱਕੀ ਬਿਜਾਈ ਵਾਲਾ, ਅਤੇ ਉਹਦੇ ਬਰਾਬਰ ਨਿਕਲੀ ਨਹੀਂ ਆਪਣੀ ਲਾਈ ਹੋਈ।
ਹੂੰ ਪਾਈਪਲਾਈਨ ਸਰਕਾਰ ਨੇ ਪਵਾਈ ਸੀ ਨਾ, ਪਾਣੀ ਛੱਡਤਾ?
ਹਾਂਜੀ, ਪਾਣੀ ਤਾਂ ਜੀ ਆਈ ਨਹੀਂ, ਸੂਆ ਹੀ ਨਹੀਂ ਆਇਆ ਅਤੇ ਨਾਲ 'ਚ ਨਹੀਂ ਚੜ੍ਹਿਆ ਸਿਆਲ ਸਾਰੀ, ਠੰਡ 'ਚ ਪਾਣੀ ਨਹੀਂ ਚੜ੍ਹਿਆ, ਉਹਨਾਂ ਨੇ ਲੇਬਲ ਹੀ ਥੱਲੇ ਰੱਖਿਆ, ਕਹਿੰਦੇ ਸੂਆ ਟੁੱਟ ਜਾਂਦਾ।
ਹੂੰ ਹੂੰ ਸੂਆ ਟੁੱਟਿਆ।
ਹਾਂ, ਆਪਣੇ ਇੱਥੇ ਨਹੀਂ ਚੜ੍ਹਿਆ, ਕਹਿੰਦੇ ਵੀ ਆਹ ਛੋਟੇ ਸੂਏ ਬੰਦ ਪਏ ਨੇ ਵੀ ਆਏ ਆ, ਉਹ ਨਾਲ ਜ਼ਿਆਦਾ ਉੱਚੀ ਲਾ ਗਏ, ਉਹ ਹਜੇ ਤੱਕ ਨੀਵੀਂ ਨਹੀਂ ਕੀਤੀ, ਜਈ ਨੂੰ ਵੀ ਕਿਹਾ ਸੀ।
ਹੂੰ ਹੂੰ ਜੀ ਬਿਲਕੁਲ, ਇਸੇ ਕਿਸਾਨ ਵੀਰ ਹਰਦੀਪ ਸਿੰਘ ਜੋ ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਸਿੱਧੀ ਬਿਜਾਈ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਸਾਨੂੰ ਕਦੇ ਵੀ ਅਜਿਹਾ ਪ੍ਰਤੀਕ ਨਹੀਂ ਹੋਇਆ, ਘਾਟਾ ਨਹੀਂ ਪਿਆ, ਨਾ ਹੀ ਕੋਈ ਬਿਮਾਰੀ ਲੱਗਦੀ ਹੈ ਤੇ ਨਾ ਹੀ ਕੱਖ ਜ਼ਿਆਦਾ ਹੁੰਦੇ ਨੇ। ਸਾਡੇ ਨਾਲ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜੇਕਰ ਗੱਲ ਕੀਤੀ ਜਾਵੇ, ਲਗਾਤਾਰ ਖੇਤੀਬਾੜੀ ਵਿਭਾਗ ਸਰਕਾਰ ਦੇ ਵੱਲੋਂ ਉਤਸ਼ਾਹਿਤ ਕੀਤਾ ਜਾ ਰਿਹਾ ਕਿਸਾਨਾਂ ਨੂੰ, ਪਿੰਡ ਪਿੰਡ ਜਾ ਰਹੇ ਹੋ, ਕਿਸਾਨਾਂ ਨੂੰ ਦੱਸ ਰਹੇ ਹੋ ਕਿ ਸਿੱਧੀ ਬਿਜਾਈ ਦਾ ਕੀ ਫਾਇਦਾ ਤੇ ਜੇਕਰ ਕੱਦੂ ਲਾ ਕੇ ਲਾਉਣੇ ਤਾਂ ਉਹਦਾ ਕੀ ਨੁਕਸਾਨ।
ਹਾਂਜੀ ਹਾਂਜੀ, ਅਸੀਂ ਕੈਂਪ ਔਰਗਨਾਈਜ਼ ਕਰਦੇ ਹਾਂ ਪਿੰਡਾਂ ਦੇ ਵਿੱਚ। ਕੈਂਪਾਂ ਦੇ ਵਿੱਚ ਅਸੀਂ ਸਿੱਧੀ ਬਿਜਾਈ ਦੇ ਸਾਰੇ ਜਿਹੜੇ ਤਰੀਕੇ ਨੇ ਅਤੇ ਸਾਰੇ ਜਿਹੜੇ ਫਾਇਦੇ ਨੇ ਉਹ ਜਾਣਕਾਰੀ ਦਿੰਦੇ ਹਾਂ ਉਹਨਾਂ ਦੀ, ਅਤੇ ਉਹਨਾਂ ਨੂੰ ਪ ਪ੍ਰਮੋਟ ਕਰਦੇ ਹਾਂ ਵੀ ਸਿੱਧੀ ਬਿਜਾਈ ਕਰੋ, ਅਤੇ ਸਰਕਾਰ ਦੀ ਜਿਹੜੀ ਸਕੀਮ ਹੈ ਵੀ ਪੰਦਰਾਂ ਸੌ ਪ੍ਰਤੀ ਏਕੜ, ਉਹਦੇ ਬਾਰੇ ਵੀ ਜਾਣਕਾਰੀ ਦਿੰਦੇ।
ਪੰਦਰਾਂ ਸੌ ਰੁਪਈਆ ਜਿਹੜੇ ਆਪਾਂ ਸਿੱਧੀ ਬਿਜਾਈ ਕਰਦੇ ਨੇ, ਯਾਨੀ ਕਿ ਉਹਨਾਂ ਨੂੰ ਸਰਕਾਰ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਦਿੰਦੀ ਆ। ਕਿ ਜਿਸ ਤਰ੍ਹਾਂ ਵੀਰ ਨੇ ਆਖਿਆ ਕਿ ਸਿੱਧੀ ਬਿਜਾਈ ਦੇ ਨਾਲ ਬਿਮਾਰੀਆਂ ਘੱਟ ਲੱਗਦੀਆਂ ਨੇ, ਤੁਸੀਂ ਵੀ ਅਜਿਹਾ ਕੋਈ ਦੱਸ ਦਿਓਗੇ ਕਿਸਾਨਾਂ ਨੂੰ?
ਹਾਂਜੀ, ਬਿਮਾਰੀਆਂ ਦਾ ਵੀ ਦੱਸੀਦਾ ਅਤੇ ਨਦੀਨਾਂ ਦਾ ਵੀ ਦੱਸੀਦਾ ਵੀ ਕਿਵੇਂ ਰੋਕਥਾਮ ਸਿੱਧੀ ਬਿਜਾਈ ਦੇ ਵਿੱਚ ਕਿਸ ਕਿਸ ਤਰ੍ਹਾਂ ਰੋਕਥਾਮ ਕਰਨੀ, ਕਿਹੜੀਆਂ ਦਵਾਈਆਂ ਪੈਂਦੀਆਂ ਨੇ, ਅਤੇ ਬਿਮਾਰੀਆਂ ਅਤੇ ਕੀਟਾਂ ਦਾ ਸਾਰਿਆਂ ਦਾ, ਬਿਮਾਰੀਆਂ ਅਤੇ ਕੀਟਾਂ ਦਾ ਸੇਮ ਹੈ, ਜਿਵੇਂ ਆਪਾਂ ਕੱਦੂ ਕਰਕੇ ਲਾਉਂਦੇ ਹਾਂ ਉਸੇ ਤਰੀਕੇ ਨਾਲ ਇਹਦੇ ਵਿੱਚ ਰੋਕਥਾਮ ਹੁੰਦੀ ਹੈ। ਨਦੀਨਾਂ ਦਾ ਥੋੜ੍ਹਾ ਜਿਹਾ ਫਰਕ ਹੈ ਵੀ ਆਪਾਂ ਇੱਕ ਪਰਤ ਬਣਾਉਣੀ ਹੁੰਦੀ ਹੈ ਸਿੱਧੀ ਬਿਜਾਈ ਕਰਨ ਤੋਂ ਬਾਅਦ ਇਹਦੀ ਦਵਾਈ ਦੀ, ਉਹ ਉਹਦੇ ਨਾਲ ਨਦੀਨ ਬਹੁਤ ਛੇਤੀ ਰੁਕ ਜਾਂਦੀ।
ਹੁਣ ਤੱਕ ਕਿੰਨੀ ਕੁ ਸਿੱਧੀ ਬਿਜਾਈ ਹੋ ਚੁੱਕੀ ਆ?
ਹੁਣ ਤੱਕ ਲਗਭਗ ਸੱਠ ਸੱਤਰ ਏਕੜ ਦੇ ਕਰੀਬ ਹੋ ਚੁੱਕੀ ਹੈ ਬਲਾਕ ਸੰਗਰੂਰ ਦੇ ਵਿੱਚ, ਬਾਕੀ ਹੋਣੀ ਹਲੇ ਬਾਕੀ ਹੈ। ਹਾਂਜੀ,
ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਹਲੇ ਵੀ ਜਿਹੜੇ ਸੋਚ ਦੇ ਵਿੱਚ ਨੇ ਵੀ ਸਿੱਧੀ ਬਿਜਾਈ ਕਰੀਏ ਕਿ ਕੱਦੂ ਕਰ ਦਈਏ?
ਨਹੀਂ, ਉਹ ਹੁਣ ਕਰ ਸਕਦੇ ਨੇ ਸਿੱਧੀ ਬਿਜਾਈ, ਕਿਉਂਕਿ ਜਿਹੜੀਆਂ ਵੈਰਾਈਟੀਜ਼ ਆਪਣੇ ਕੋਲ ਇੱਕ ਸੌ ਛੱਬੀ ਵੈਰਾਈਟੀਆਂ ਨੇ, ਇੱਕ ਸੌ ਇਕੱਤੀ ਵੈਰਾਈਟੀਆਂ ਨੇ, ਉਹ ਘੱਟ ਸਮਾਂ ਲੈਂਦੀਆਂ ਨੇ, ਉਹਨਾਂ ਦੀ ਬਿਜਾਈ ਸਿੱਧੀ ਬਿਜਾਈ ਹੁਣ ਵੀ ਕੀਤੀ ਜਾ ਸਕਦੀ ਹੈ, ਕੋਈ ਇਹਦੇ ਵਿੱਚ ਦਿੱਕਤ ਨਹੀਂ ਹੈਗੀ। ਹਾਂਜੀ।
ਅ, ਬਿਲਕੁਲ ਐਸੀ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਅਤੇ ਕਿਸਾਨ ਜਿਨ੍ਹਾਂ ਨੇ ਦੱਸਿਆ ਕਿ ਸਿੱਧੀ ਬਿਜਾਈ ਦੇ ਕੀ ਫਾਇਦੇ ਨੇ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।